ਆ ਵੇਖੋ, ਡਿਲੀਵਰੀ ਬੁਆਏ ਆਸ਼ਿਕ ਦੇ ਵੱਲੋਂ ਆਪਣੀ ਹੀ ਸਹੇਲੀ ਦਾ ਗਲਾ ਘੋਟ ਕੇ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਹੁਣ ਪ੍ਰੇਮੀ ਨੂੰ ਗ੍ਰਿਫਤਾਰ ਕਰ ਲਿਆ। ਤਾਂ ਪਿਛਲੇ ਦਿਨੀ BAthinda ਦੇ ਸ਼੍ਰੀ ਗੰਗਾ ਨਗਰ ਹਾਈਵੇ ਤੇ ਸਥਿਤ ਪਿੰਡ ਬਹਿਮਨ ਦੀਵਾਨਾ ਦੇ ਵਿੱਚ ਖੇਤਾਂ ਦੇ ਵਿੱਚ ਇੱਕ ਮਹਿਲਾ ਦੀ ਮ੍ਰਿਤਕ ਦੇਹ ਬਰਾਮਦ ਹੁੰਦੀ ਹੈ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਪੁਲਿਸ ਕਾਰਵਾਈ ਕਰ ਰਹੀ ਸੀ। ਤਾਂ ਇਸ ਬਾਬਤ ਤੁਹਾਨੂੰ ਜਾਣਕਾਰੀ ਦਿੰਦਿਆਂ ਡੀਐਸਪੀ BAthinda, ਜਿਨ੍ਹਾਂ ਦਾ ਕਹਿਣਾ ਹੈ ਕਿ ਸਦਰ ਥਾਣਾ ਦੀ ਪੁਲਿਸ ਤੇ ਸੀਆਈਏ ਸਟਾਫ 2 ਨੇ ਟੈਕਨੀਕਲ ਤਰੀਕੇ ਦੇ ਨਾਲ ਮਹਿਲਾ ਦੇ ਕਤਲ ਮਾਮਲੇ ਨੂੰ ਸੁਲਝਾ ਲਿਆ ਤੇ ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ, ਉਹ ਮਹਿਲਾ ਦਾ ਆਸ਼ਿਕ ਦੱਸਿਆ ਜਾ ਰਿਹਾ ਹੈ। ਸ਼ੁਰੂਆਤੀ ਜਾਂਚ ਤੋਂ ਇਹ ਪਤਾ ਲੱਗਿਆ ਕਿ ਕਾਤਲ ਮੁੰਡਾ ਮਨਪ੍ਰੀਤ ਸਿੰਘ ਮਹਿਲਾ ਰਮਨਦੀਪ ਕੌਰ ਦੇ ਨਾਲ ਕਈ ਸਾਲਾਂ ਤੋਂ ਸਬੰਧ ਦੇ ਵਿੱਚ ਰਹਿ ਰਿਹਾ ਸੀ। ਹਾਲਾਂਕਿ ਦੋਵਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਕਹਾਸੁਣੀ ਹੁੰਦੀ ਹੈ। ਜਦ ਆਪਣੀ ਬਾਈਕ ਤੇ ਬਿਠਾ ਕੇ ਉਹ ਰਮਨਦੀਪ ਨੂੰ ਘਰ ਛੱਡਣ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਇਹਨਾਂ ਦੋਵਾਂ ਦਾ ਆਪਸ ਦੇ ਵਿੱਚ ਝਗੜਾ ਹੁੰਦਾ ਹੈ ਤੇ ਡਿਲੀਵਰੀ ਬੁਆਏ ਮਨਪ੍ਰੀਤ ਨੇ ਦੱਸਿਆ ਜਾ ਰਿਹਾ ਕਿ ਆਪਣੇ ਹੀ ਮਫਲਰ ਦੇ ਨਾਲ ਗਲਾ ਘੋਟ ਕੇ ਆਪਣੀ ਪ੍ਰੇਮਿਕਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਮਹਿਜ਼ 24 ਘੰਟਿਆਂ ਦੇ ਅੰਦਰ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ।
ਪਰਸੋਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਅਨਆਇਡੈਂਟੀਫਾਈਡ ਡੈੱਡ ਬੋਡੀ ਬਹਿਮਣ ਦੀਵਾਨਾ ਪਿੰਡ ਦੇ ਵਿੱਚ ਖੇਤਾਂ ਦੇ ਵਿੱਚ ਪਈ ਹੈ। ਸਦਰ ਥਾਣੇ ਦੀ ਟੀਮ ਇਮੀਡੀਏਟਲੀ ਮੌਕੇ ਤੇ ਪਹੁੰਚੀ, ਸੀਆਈਏ ਦੀ ਟੀਮ ਪਹੁੰਚੀ ਤਾਂ ਉਹ ਲੇਡੀ ਦੀ ਡੈੱਡ ਬੋਡੀ ਸਿਵਲ ਹਸਪੀਟਲ BAthinda ਮੋਰਚਰੀ 'ਚ ਰਖਾਈ ਗਈ ਤੇ ਉਹ ਲੇਡੀ ਦੀ ਪਛਾਣ ਰਮਨਦੀਪ ਕੌਰ ਉਰਫ ਸਰਬਜੀਤ ਕੌਰ ਵਾਸੀ ਕੋਟਭਾਈ ਵਜੋਂ ਹੋਈ ਹੈ। ਤੇ ਉਹ ਜਦੋਂ ਆਇਡੈਂਟੀਫਿਕੇਸ਼ਨ ਹੋਈ, ਲੇਡੀ ਦੇ ਵਾਰਸ ਬੁਲਾਏ ਗਏ ਤਾਂ ਪਤਾ ਲੱਗਿਆ ਲੇਡੀ ਇੱਥੇ ਪੱਟੀ ਰੋਡ ਤੇ ਲਾਈਫ ਕੇਅਰ ਹਸਪੀਟਲ ਹੈ, ਉੱਥੇ ਕੰਮ ਕਰਦੀ, ਸਫਾਈ ਸੇਵਕ ਵਜੋਂ ਕੰਮ ਕਰਦੀ ਹੈ। ਤੇ ਜਦੋਂ ਟੈਕਨੀਕਲ ਐਵੀਡੈਂਸ ਕਲੈਕਟ ਕੀਤੀ ਤਾਂ ਜਿਹੜਾ ਦੋਸ਼ੀ ਸੀਗਾ ਉਹਦਾ ਪਤਾ ਲੱਗ, ਉਹ ਦੋਸ਼ੀ ਹੈ ਮਨਪ੍ਰੀਤ ਉਰਫ ਮਨੀ, ਇਹ ਗਿੱਲ ਕਲਾਂ ਪਿੰਡ ਹੈ ਰਾਮਪੁਰੇ ਚ ਪੈਂਦੇ, ਉੱਥੇ ਦਾ ਹੈ ਦੋਸ਼ੀ। ਇਹਨੂੰ ਇਮੀਡੀਏਟਲੀ ਜਦੋਂ ਟੀਮਸ ਭੇਜ ਕੇ ਰਾਉਂਡ ਅਪ ਕੀਤਾ ਗਿਆ ਤੇ ਇਹਦੀ ਜਿਹੜੀ ਪੁੱਛ ਪੜਤਾਲ ਕੀਤੀ ਗਈ ਤਾਂ ਉਦੋਂ ਪਤਾ ਲੱਗਦਾ ਹੈ ਕਿ ਜਿਹੜਾ ਮੁੰਡਾ ਸੀਗਾ ਇਹ ਇਸ ਲੇਡੀ ਨੂੰ ਪਿਛਲੇ 6 ਸਾਲਾਂ ਤੋਂ ਜਾਣਦਾ ਸੀਗਾ, ਇਹ ਦੋਨੋਂ ਰਿਲੇਸ਼ਨਸ਼ਿਪ 'ਚ ਸੀਗੇ। ਤੇ ਪਰਸੋਂ 11 ਵਜੇ ਇਹਨੇ ਇਸ ਲੇਡੀ ਨੂੰ ਆਪਣੀ ਡਿਊਟੀ ਤੋਂ ਬਾਅਦ ਹਸਪੀਟਲ ਤੋਂ ਪਿਕ ਕਰ ਲਿਆ। ਉਸ ਤੋਂ ਬਾਅਦ ਇਹਨਾਂ ਦੀ ਆਪਸ 'ਚ ਕਾਫੀ ਬਹਿਸਬਾਜ਼ੀ ਹੋਈ ਹੈ ਤੇ ਸ਼ਾਮ ਨੂੰ ਜਦੋਂ ਇਹ ਮੁੰਡਾ ਲੇਡੀ ਨੂੰ ਡ੍ਰੌਪ ਕਰਨ ਜਾ ਰਿਹਾ ਸੀਗਾ ਕੋਟ ਭਾਈ, ਤੇ ਰਸਤੇ ਦੇ ਵਿੱਚ ਬਹਿਮਣ ਦੀਵਾਨਾ ਪਿੰਡ ਆਉਂਦਾ, ਉੱਥੇ ਇਹਨਾਂ ਦੀ ਕਾਫੀ ਕਹਾ ਸੁਣੀ ਹੋਈ ਤੇ ਮੁੰਡੇ ਨੇ ਗੁੱਸੇ ਦੇ ਵਿੱਚ ਆ ਕੇ ਮਫਲਰ ਦੇ ਨਾਲ ਲੇਡੀ ਦਾ ਗਲਾ ਦਬਾ ਕੇ ਇਹਦੀ ਲਾਸ਼ ਖੇਤਾਂ 'ਚ ਸੁੱਟ ਕੇ ਉੱਥੇ ਮੌਕੇ ਤੋਂ ਫਰਾਰ ਹੋ ਗਿਆ।
ਮੈਮ, ਜੇ ਗੱਲ ਕਰੀਏ ਕਾਰਨਾਂ ਦਾ, ਕੁਝ ਪਤਾ ਚੱਲਿਆ ਵੀ ਕਿਸ ਕਾਰਨ ਇਹਨੇ ਜਿਹੜੀ ਲੇਡੀ
ਕਾਰਨ ਦਾ ਜੀ, ਜਦੋਂ ਅਸੀਂ ਇਹਦੀ ਮੁੰਡੇ ਦੀ ਇੰਟਰੋਗੇਸ਼ਨ ਕੀਤੀ ਹੈ ਤਾਂ ਸਾਨੂੰ ਪਤਾ ਲੱਗਿਆ ਹੈ ਕਿ ਇਹ ਜਿਹੜੀ ਲੇਡੀ ਸੀ ਇਹ ਹੋਰ ਵੀ ਕਿਸੇ ਨਾਲ ਗੱਲ ਕਰਦੀ ਸੀ ਤੇ ਮੁੰਡੇ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੀ, ਤਾਂ ਇਹ ਇਹਨਾਂ ਦੀ ਆਪਸ 'ਚ ਇਸ ਗੱਲ ਦੀ ਲੜਾਈ ਸੀ।
ਮੈਡਮ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇ?
ਜੀ, ਐਫਆਈਆਰ ਦਰਜ ਕੀਤੀ ਹੈ ਅਸੀਂ, FIR number 203 under section 103 BNS, ਤੇ ਉਹਦੇ ਵਿੱਚ ਦੋਸ਼ੀ ਦੀ ਗ੍ਰਿਫਤਾਰੀ ਪਾ ਲਈ ਗਈ ਹੈ।
ਮੈਮ, ਇਹ ਕੰਮ ਕੀ ਕਰਦਾ ਸੀ?
ਇਹ ਜੀ ਸਵਿਗੀ ਦੇ ਵਿੱਚ ਇੱਕ ਡਿਲੀਵਰੀ ਬੁਆਏ ਦਾ ਕੰਮ ਕਰਦਾ ਸੀ। ਹਾਂਜੀ, ਪੇਸ਼ ਕਰਕੇ ਰਿਮਾਂਡ ਲੈ ਲਿਆ ਜੀ ਦੋ।